ਹਾਂਜੀ ਪ੍ਰਧਾਨ ਜੀ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰੇ ਕਾਲਾ ਸੰਘਿਆਂ ਨਿਵਾਸੀਆਂ ਨੂੰ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਤੇ ਸਾਰੇ ਕਾਲਾ ਸੰਘਿਆਂ ਗੁਰੂ ਘਰਾਂ ਦੇ ਸੇਵਾਦਾਰਾਂ ਦੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੰਗਤਾਂ ਵਾਸਤੇ ਚਾਹ ਪ੍ਰਸ਼ਾਦ ਦੇ ਲੰਗਰ ਲਗਾਏ ਗਏ ਜੀ। ਤੇ ਅਸੀਂ ਸਾਰੇ ਸ੍ਰੀ ਗੁਰੂ ਰਵਿਦਾਸ ਸਭਾ ਤੇ ਨਗਰ ਨਿਵਾਸੀਆਂ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਸਾਰੀਆਂ ਸੰਗਤਾਂ ਦੀ ਸੇਵਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਦੇ ਮੈਂਬਰਾਂ ਦਾ ਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਤੇ ਅਸੀਂ ਵੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਹੋ ਜਾਓ ਤੁਸੀਂ ਵੀ। ਕਿੱਧਰ ਗਏ ਦੂਜੇ? ਪੂਰਾ ਬੁਲਾ ਇੱਧਰ ਯਾਰ, ਤੂੰ ਨਾ ਬੁਲਾਈ ਉਹਨਾਂ ਨੂੰ।
ਅਵਰ ਕਤ ਰਾਜੋ ਪ੍ਰਭ ਅਵਰ ਕਤ ਰਾਜੋ, ਸਭ ਮੈਂ ਸਭ ਮੈਂ।
ਅੱਠ ਫਰਵਰੀ ਦਿਨ ਐਤਵਾਰ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਆਲਮਗੀਰ ਕਾਲਾ ਸੰਘਿਆਂ ਵਿਖੇ ਅੱਖਾਂ ਦੇ ਦੰਦਾਂ ਦਾ ਮੁਫਤ ਆਪਰੇਸ਼ਨ ਕੈਂਪ ਲੱਗ ਰਿਹਾ ਹੈ। ਅੱਠ ਫਰਵਰੀ। ਪ੍ਰੇਮ ਕਰਨ ਕਰ ਲਾਵੈ, ਆਤੇ ਸਿਮਰਨ ਸਭ ਗਜ ਪਾਇਆ, ਆਤੇ ਸਿਮਰਨ ਸਭ ਗਜ ਪਾਇਆ। ਆਤੇ ਸਿਮਰਨ ਸਭ ਗਜ ਪਾਇਆ। ਕਰਤੀ ਕਾਲ ਨ ਜਾਈ, ਕਰਤੀ ਕਾਲ ਨ ਜਾਈ। ਪੂਰਨ ਹੋਵੇ ਕਾਲਾ, ਪੂਰਨ ਹੋਵੇ ਕਾਲਾ, ਪੂਰਨ ਹੋਵੇ ਕਾਲਾ, ਪੂਰਨ ਹੋਵੇ ਕਾਲਾ।
ਆਈ ਚਲੋ।
ਤੂੰ ਫਿਰ ਮੈਨੂੰ ਦੱਸੀ ਪਹਿਲਾਂ ਇੱਕ ਜਣ ਤੇ ਸਹੀ ਨਹੀਂ ਹੈ ਗੱਲ ਤੈਨੂੰ ਮੈਂ ਤੈਨੂੰ ਚਾਹੁੰਦਾ।